ਪਾ ਰਹੇ ਹਾਂ ਆਪਾਂ ਚਿਕਸ ਨੂੰ, ਦੇਖੋ, ਤੇ ਇਹ ਆਪਾਂ ਇਹਨਾਂ ਨੂੰ ਖੁਰਾਕ ਦੇਤੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Sandeep Singh Grewal, Grewal poultry king YouTube channel ਹੈ ਆਪਣਾ, ਤੇ ਇਹ ਚੈਨਲ ਆਪਣਾ ਪੂਰਾ ਹੋ ਗਿਆ ਸੀਗਾ, ਇਹਦਾ ਸਾਰਾ ਸਿਸਟਮ ਮਤਲਬ ਮੋਨੋਟਾਈਜ਼ ਹੋਣ ਵਾਲਾ ਸੀਗਾ, ਤੇ ਆਪਾਂ ਇਹਦੇ 'ਤੇ ਜਾਣਕਾਰੀ ਦਿੰਦੇ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸ਼ੁਰੂਆਤ 'ਚ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਹ ਦੱਸ ਦਿਆਂ ਵੀ ਇਹ ਚੈਨਲ ਆਪਣਾ ਮਤਲਬ ਸ਼ਰਾਰਤੀ ਅਨਸਰਾਂ ਨੇ ਬੰਦ ਕਰਵਾਤਾ, ਠੀਕ ਹੈ ਜੀ। ਤੇ YouTube ਕੋਲੇ ਸ਼ਿਕਾਇਤਾਂ ਕਰਕੇ ਵੀ ਇਹ ਸੱਚੀ ਜਾਣਕਾਰੀ ਦਿੰਦੇ ਨੇ, ਕਿਉਂਕਿ ਆਪਾਂ ਸੱਚੀ ਜਾਣਕਾਰੀ ਦਿੰਦੇ ਸੀ ਪੋਲਟਰੀ ਦੇ ਬਾਰੇ, ਤੁਸੀਂ ਸਾਰਿਆਂ ਨੂੰ ਪਤਾ ਹੀ ਹੈ। ਤੇ ਆਪਣੇ ਨਾਲ ਮਤਲਬ ਆਪਾਂ ਜੇ ਕੋਈ ਫੋਨ ਵੀ ਕਰਦਾ ਸੀ ਉਹਨੂੰ ਵੀ ਜਾਣਕਾਰੀ ਦਿੰਦੇ ਸੀ, WhatsApp 'ਤੇ ਵੀ ਵੀਡੀਓ ਪਾ ਕੇ ਵੀ ਜਾਣਕਾਰੀ ਵੀ ਚਿਕਸ ਕਿਵੇਂ ਪਾਲਣੇ ਨੇ, ਮੁਰਗੀਆਂ ਕਿਵੇਂ ਪਾਲਣੀਆਂ, ਪੋਲਟਰੀ ਕਿਵੇਂ, ਦੇਸੀ ਪੋਲਟਰੀ ਦਾ ਕਿਵੇਂ ਕਾਮਯਾਬ ਹੋਣਾ ਆਪਾਂ ਦੱਸਦੇ ਸੀ। ਤੇ ਆਪਾਂ ਨੂੰ ਮੈਨੂੰ ਫੋਨ ਵੀ ਆਉਂਦੇ ਸੀ ਵੀ ਤੁਸੀਂ ਇਹ ਸਹੀ ਜਾਣਕਾਰੀ ਨਾ ਦਿਆ ਕਰੋ ਵੀ ਆਪਣੇ ਸੀਕਰੇਟ ਮਸਲੇ ਨੇ, ਪਰ ਫਿਰ ਵੀ ਮੈਂ ਕਹਿੰਦਾ ਸੀ ਵੀ ਮੈਂ ਤਾਂ ਕਾਮਯਾਬ ਕਰਾਂ ਆਪਣੇ ਪੰਜਾਬੀ ਭਰਾਵਾਂ ਨੂੰ ਤੇ ਲੋੜਵੰਦਾਂ ਨੂੰ, ਠੀਕ ਹੈ ਜੀ। ਪਰ ਉਸ ਤੋਂ ਬਾਅਦ ਇਹਦੇ 'ਤੇ ਸ਼ਿਕਾਇਤਾਂ ਕਰਕੇ ਜਾਂ ਰਿਪੋਰਟਾਂ ਮਾਰ ਕੇ ਚੈਨਲ ਨੂੰ ਬੰਦ ਕਰਵਾਤਾ ਸੀਗਾ ਆਪਣੇ ਨੂੰ, ਤੇ 2-3 ਦਿਨ ਹੋ ਗਏ। ਹੁਣ ਆਪਾਂ ਨਵਾਂ ਚੈਨਲ ਬਣਾਇਆ ਹੈ, ਸਾਥ ਦਿਓ ਸਾਰੇ, ਕਿਉਂਕਿ ਤੁਸੀਂ ਪਹਿਲਾਂ ਵੀ ਸਾਥ ਦਿੱਤਾ ਹੈ। ਜਿਹੜੇ ਵੀ ਵੀਰ ਦੇਖਣ ਸਾਰ ਬਾਕੀਆਂ ਨੂੰ ਅੱਗੇ ਸੁਨੇਹੇ ਲਾ ਕੇ ਇਹ ਚੈਨਲ ਨੂੰ ਦੁਬਾਰਾ ਸਬਸਕ੍ਰਾਈਬ ਕਰੋ। ਆਪਾਂ ਦੁਬਾਰਾ ਵੀਡੀਓ ਪਾਉਣੋਂ ਹਟਣਾ ਨਹੀਂ, ਵੀਡੀਓ ਪਾਈ ਜਾਵਾਂਗੇ ਜਿਹੜੀ ਵੀ ਜਾਣਕਾਰੀ ਹੈ, ਪਰ ਹੁਣ ਥੋੜ੍ਹਾ ਜਿਹਾ ਰੂਟ ਬਦਲਣਾ ਪੈਣਾ ਹੈ। ਅੱਗੇ ਆਪਾਂ ਚਿਕਸ ਦਿਖਾਉਂਦੇ ਹੁੰਦੇ ਸੀਗੇ ਤੇ ਉਹ ਚਿਕਸ ਹੁਣ ਆਪਾਂ ਜ਼ਿਆਦਾ ਨਹੀਂ ਦਿਖਾ ਸਕਦੇ। ਇਹ ਵੀ ਇੱਕ ਰੂਲ ਹੋ ਗਿਆ, ਸੁਣਿਆ ਮੈਂ ਬਈ ਉਹਦਾ ਹੀ ਫਾਇਦਾ ਅਗਲਿਆਂ ਨੇ ਲਿਆ ਬਈ ਜ਼ਿਆਦਾ ਆਪਾਂ ਜਿਹੜੇ ਜਾਨਵਰਾਂ ਵਾਲੇ ਜਾਂ ਪੰਛੀਆਂ ਵਾਲੇ ਨੇ ਚੈਨਲ ਉਹ ਬੰਦ ਹੋ ਰਹੇ ਨੇ, ਵੀ ਆਪਾਂ ਉਹ ਵੀ ਦਿਖਾ ਨਹੀਂ ਸਕਦੇ ਵੱਡੇ ਪੱਧਰ 'ਤੇ। ਇਸ ਕਰਕੇ ਮੈਨੂੰ ਬੋਲ ਕੇ ਹੀ ਪਾਉਣੀ ਪਿਆ ਕਰਨੀ ਹੈ ਵੀਡੀਓ ਹੁਣ, ਤੇ ਥੋੜ੍ਹਾ ਬਹੁਤਾ ਆਪਾਂ ਲੈ ਲਿਆ ਕਰਾਂਗੇ ਵਿੱਚ ਸਕਰੀਨਸ਼ਾਟ, ਵੀਡੀਓ ਲੈ ਲਿਆ ਕਰਾਂਗੇ ਤੇ ਤੁਹਾਨੂੰ ਆਪਾਂ ਦੱਸਦੇ ਰਹਾਂਗੇ। ਤੇ ਇਸ ਕਰਕੇ ਸਾਥ ਦਿਓ, ਵੀਡੀਓ ਤੁਹਾਨੂੰ ਜਾਣਕਾਰੀ ਆਪਾਂ ਪੂਰੀ ਦੇਵਾਂਗੇ, ਠੀਕ ਹੈ ਜੀ। ਕੋਈ ਵੀ ਲੋੜ ਹੈ, ਬਾਕੀ ਜਿਨ੍ਹਾਂ ਨੇ ਚੂਚੇ ਲੈਣੇ, ਚੂਚੇ ਲੈ ਸਕਦੇ ਹੋ ਤੁਸੀਂ, ਮਿਲ ਜਾਣਗੇ ਤੁਹਾਨੂੰ। ਵੱਡੀਆਂ ਮੁਰਗੀਆਂ ਵੀ ਆਪਾਂ ਸੇਲ ਕਰਿਆ ਕਰਾਂਗੇ, ਵੱਡੀਆਂ ਮੁਰਗੀਆਂ ਵੀ ਮਿਲਿਆ ਕਰਨਗੀਆਂ, ਤੇ ਦੇਸੀ ਮੁਰਗੇ ਤੇ ਬੱਕਰੇ ਦਾ ਅਚਾਰ ਵੀ ਆਪਣੇ ਕੋਲੋਂ ਮਿਲਦਾ, ਉਹ ਵੀ ਹੁਣ ਇਹ ਚੈਨਲ ਦੇ ਨਾਲ ਹੀ ਉਹਦੇ ਬਾਰੇ ਗੱਲਬਾਤ ਆਪਾਂ ਕਰ ਲਿਆ ਕਰਾਂਗੇ, ਵੀਡੀਓ ਵੀ ਪਾ ਦਿਆ ਕਰਾਂਗੇ, ਕਿਉਂਕਿ ਮੈਂ ਅਲੱਗ-ਅਲੱਗ ਚੈਨਲ ਨਹੀਂ ਬਣਾਉਣੇ ਚਾਹੁੰਦਾ ਹੁਣ, ਪਤਾ ਨਹੀਂ ਕਦੋਂ ਕੀ ਹੋ ਜਾਂਦਾ।
ਤੇ ਸਾਥ ਦਿਓ। ਜਿਹੜੇ ਵੀ ਵੀਰ ਅਚਾਰ ਵਾਲੀਆਂ ਵੀਡੀਓ ਜਾਂ ਦੇਸੀ ਮੁਰਗੀਆਂ ਬਾਰੇ ਜਾਂ ਕੋਈ ਹੋਰ ਇਹਦੇ ਬਾਰੇ, ਵਰਲਡ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਨੇ, ਉਹ ਜੁੜ ਜਾਣ। ਜਿਹੜੇ ਵੀਰ ਪਹਿਲੀ ਵਾਰ ਨਵੇਂ, ਮਤਲਬ ਪਹਿਲਾਂ ਜਿੰਨੇ ਵੀ ਵੀਰਾਂ ਨੇ ਮੇਰੇ ਨਾਲ ਜੁੜੇ ਹੋਏ ਸੀਗੇ, ਉਹ ਸਾਰੇ ਦੁਬਾਰਾ ਜੁੜ ਜਾਓ। ਬੇਨਤੀ ਹੈ, ਅੱਗੇ ਦੀ ਅੱਗੇ ਤੁਸੀਂ ਦੱਸ ਦਿਓ ਜਿਨ੍ਹਾਂ ਨੂੰ ਨਹੀਂ ਪਤਾ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, Grewal Poultry king ਦੇ ਨਾਲ ਜੁੜ ਜਾਓ। ਆਪਣਾ ਉਹੀ ਨਾਂ ਰੱਖਿਆ ਆਪਾਂ, ਤੇ ਸਾਥ ਦਿਓ। ਠੀਕ ਹੈ ਜੀ। ਆਪਾਂ ਦਿਖਾਉਣਾ ਵੀ ਹਾਂ, ਅਸੀਂ ਦੁਬਾਰਾ ਫੇਰ ਜ਼ੀਰੋ ਤੋਂ ਸ਼ੁਰੂ ਕਰਕੇ ਉੱਪਰ ਆਏ ਹਾਂ। ਪਹਿਲਾਂ ਵੀ ਆਪਾਂ ਜ਼ੀਰੋ ਤੋਂ ਸ਼ੁਰੂ ਕਰਿਆ ਸੀ। ਚਲੋ, ਦੁੱਖ ਬਹੁਤ ਹੈ, ਮਨ ਵੀ ਦੁਖੀ ਹੈ ਅੱਜ ਤੇ, ਕਿਉਂਕਿ ਜਦੋਂ ਆਪਾਂ ਸਿਖਰ 'ਤੇ ਹੋਈਏ, ਸਿਖਰ ਤੋਂ ਆਪਾਂ ਨੂੰ ਫੇਰ ਪੌੜੀ ਦੇ ਪਹਿਲੇ ਡੰਡੇ 'ਤੇ ਤੁਰਨਾ ਪੈਂਦਾ, ਤਾਂ ਬਹੁਤ ਦੁਖੀ ਹੈ, ਕਿਉਂਕਿ ਅੱਜ ਬਿਨਾਂ ਕਿਸੇ ਵੀ ਸਬਸਕ੍ਰਾਈਬਰ ਤੋਂ ਮੈਂ ਵੀਡੀਓ ਪਾ ਰਿਹਾ ਅੱਜ ਪਹਿਲੀ ਵਾਰ ਇੱਕ ਵਾਰ ਤਾਂ। ਅੱਗੇ ਤੁਸੀਂ ਸਾਥ ਦਿਓ ਸਾਰੇ, ਤੇ ਆਪਾਂ ਜਿਵੇਂ ਜਿਵੇਂ ਕਹੋਗੇ ਆਪਾਂ ਉੱਦਾਂ ਹੀ ਕਰਾਂਗੇ। ਤੇ ਅੱਜ ਆਪਾਂ ਬਹੁਤੀ ਵੱਡੀ ਵੀਡੀਓ ਨਹੀਂ ਪਾਉਣੀ, ਇੱਕ ਸੰਦੇਸ਼ ਹੀ ਹੈ, ਸੁਨੇਹਾ ਹੀ ਲਾਉਣਾ ਆਪਾਂ ਅੱਜ ਤਾਂ। ਤੇ ਹੁਣ ਆਪਣੇ ਸਿੰਪਲ ਵੀਡੀਓ ਹੋਇਆ ਕਰੂਗੀ, ਬਹੁਤਾ ਆਪਾਂ ਹਾਰ ਸ਼ਿੰਗਾਰ ਵੀ ਨਹੀਂ ਲਾਇਆ ਕਰਦੇ। ਤੇ ਤੁਸੀਂ ਆਪ ਹੀ ਸਿਆਣੇ ਹੋ ਤੇ ਸਾਰੇ ਸੂਝਵਾਨ ਮੇਰੇ ਨਾਲ ਵੀਰ ਭੈਣਾਂ, ਵੀਰ ਬਜ਼ੁਰਗ ਜੁੜੇ ਹੋਏ ਹੋ, ਤੇ ਅੱਗੇ ਤੁਸੀਂ ਹੋਰ ਵੀ ਸਾਥ ਦਿਓ। ਜੇ ਤੁਸੀਂ ਇੱਕ ਬੰਦਾ ਪਹਿਲਾਂ ਜੁੜਿਆ ਹੋਇਆ ਸੀ ਤਾਂ ਉਹ ਪੰਜ ਚਾਰ ਵੀਰਾਂ ਨੂੰ ਜੋੜੇ। ਠੀਕ ਹੈ ਜੀ। ਤੇ ਆਪਾਂ ਪੰਜਾਬੀ ਦੇ ਵਿੱਚ ਹੀ ਪਾਉਂਦੇ ਹਾਂ ਲਿਖ ਕੇ ਵੀ, ਤੇ ਉੱਦਾਂ ਹੀ ਆਪਾਂ ਪਾਉਂਦੇ ਰਹਾਂਗੇ। ਤੇ ਠੀਕ ਹੈ ਜੀ, ਦਿਓ ਸਾਥ। ਤੇ ਜਿਨ੍ਹਾਂ ਨੂੰ ਵੀ ਕੋਈ ਚੂਚੇ ਮਿਲਦੇ ਨੇ ਆਪਣੇ ਕੋਲੋਂ, ਦੇਸੀ ਮੁਰਗੇ ਤੇ ਬੱਕਰੇ ਦਾ ਅਚਾਰ ਮਿਲਦਾ, ਉਹ ਵੀ ਲੈ ਸਕਦੇ ਹੋ, ਬੁਕਿੰਗ ਕਰਵਾ ਲਓ ਤੁਸੀਂ। ਠੀਕ ਹੈ ਜੀ। ਤੇ ਬਾਕੀ ਹੋਰ ਕੋਈ ਵੀ ਵੱਡੀਆਂ ਮੁਰਗੀਆਂ ਵੀ ਆਪਾਂ ਸੇਲ ਕਰਦੇ, ਜਿਹਨੂੰ ਚਾਹੀਦੀਆਂ ਨੇ ਉਹ ਵੀ ਮਿਲਦੀਆਂ ਨੇ ਆਪਣੇ ਕੋਲੋਂ। ਠੀਕ ਹੈ। ਹਰ ਇੱਕ ਨਸਲ ਦਾ ਚੂਚਾ ਤੁਹਾਨੂੰ ਇੱਕ 20 ਦਿਨ ਦਾ, ਇੱਕ ਮਹੀਨੇ ਦਾ, ਜਿੰਨੇ ਦਿਨਾਂ, ਜਿੰਨੇ ਟਾਈਮ ਦਾ ਵੀ, ਇੱਕ 10 ਦਿਨ ਤੋਂ ਲੈ ਕੇ ਸਾਡੇ ਕੋਲੋਂ ਮਿਲੂਗਾ ਜੀ। ਬਾਕੀ CRD ਦਾ ਚੱਲ ਰਿਹਾ, CRD ਲਈ ਤੁਸੀਂ ਦਵਾਈਆਂ ਆਪਣੀਆਂ ਦੱਸੀਆਂ ਹੋਈਆਂ ਸੀ, ਉਹ ਤਾਂ ਸਾਰਾ ਚੈਨਲ ਹੀ ਆਪਣਾ ਬੰਦ ਹੋ ਗਿਆ, ਉਹਦੇ 'ਤੇ ਹੁਣ ਕੁਛ ਨਹੀਂ ਹੈਗਾ, ਕਿਉਂਕਿ ਤੁਸੀਂ ਲੱਭਦੇ ਵੀ ਹੋਵੋਗੇ, ਮੈਨੂੰ ਪਤਾ ਹੈ। ਆਪਾਂ ਹੁਣ ਤੁਸੀਂ ਬੇਨਤੀ ਹੈ ਵੀ ਕਮੈਂਟ ਕਰਕੇ ਹੀ ਦੱਸ ਦਿਆ ਕਰੋ, ਜਿਹਨੂੰ ਜਿਹੜੇ ਕਮੈਂਟ ਜ਼ਿਆਦਾ ਹੋਇਆ ਕਰਨਗੇ ਆਪਾਂ ਉਹ ਵੀਡੀਓ ਪਾ ਦਿਆ ਕਰਾਂਗੇ। ਤੇ ਜਿਹੜੀ ਵੀ ਕੋਈ ਕਿਸੇ ਨੂੰ ਦਿੱਕਤ ਹੈ, ਉਹ ਮੈਨੂੰ WhatsApp message ਕਰ ਸਕਦਾ ਜਾਂ ਕਮੈਂਟਾਂ 'ਚ ਕੋਸ਼ਿਸ਼ ਕਰਿਆ ਕਰੋ। ਇੱਕ ਬੇਨਤੀ ਹੈ ਵੀ ਚੈਨਲ ਨੂੰ ਸਰਚ ਵੱਧ ਤੋਂ ਵੱਧ ਕਰੋ, ਵੀ ਆਪਣਾ ਦੁਬਾਰਾ ਸਰਚ 'ਚ ਆ ਕੇ ਚੈਨਲ ਅੱਗੇ ਆਂਗ ਚੱਲਣ ਲੱਗ ਜੇ ਅੱਗੇ ਜੇ, ਕਿਉਂਕਿ ਹੁਣ ਥੋੜ੍ਹੀ ਮਿਹਨਤ ਆਪਾਂ ਨੂੰ ਕਰਨੀ ਪੈਣੀ ਆ ਸਾਰਿਆਂ ਨੂੰ ਰਲ ਮਿਲ ਕੇ। ਦੇਖੋ, ਮੈਂ ਫੋਨ 'ਤੇ ਵੀ ਤੁਹਾਨੂੰ ਜਾਣਕਾਰੀ ਦਿੰਦਾ, ਕੋਈ ਨਹੀਂ ਦਿੰਦਾ।
ਠੀਕ ਹੈ ਜੀ, 10 ਸਕਿੰਟ ਤੋਂ ਵੱਧ ਕੋਈ ਗੱਲ ਨਹੀਂ ਕਰਦਾ ਸੀ। ਇਹ ਮੈਂ ਉਪਰਾਲਾ ਕੀਤਾ ਸੀ ਤੁਹਾਡੇ ਨਾਲ ਭਰਾਵਾਂ ਦੇ ਸਹਿਯੋਗ ਨਾਲ। ਆਪਾਂ ਹੁਣ ਵੀ ਰਹਾਂਗੇ ਅਤੇ ਮੈਂ ਇਹ ਸੀਗਾ ਨੰਬਰ ਦਿੰਦਾ ਸੀਗਾ ਅਤੇ ਫੋਨ ਨੰਬਰ ਕਿਸੇ ਦਾ ਵੈਸੇ ਹੁੰਦਾ ਨਹੀਂ, ਜੇ ਹੁੰਦਾ ਤਾਂ 10-15 ਸਕਿੰਟਾਂ 'ਚ ਅਗਲਾ ਨਿਬੇੜ ਦਿੰਦਾ। ਪਰ ਮੈਂ ਤੁਹਾਡੇ ਨਾਲ ਚੱਲਾਂਗੇ, ਤੁਸੀਂ ਸਾਥ ਦਿਓ, ਵੱਧ ਤੋਂ ਵੱਧ ਨਾਲ ਜੁੜੋ ਮੇਰੇ ਵੀਰ। ਠੀਕ ਹੈ ਜੀ, ਜਿਨ੍ਹਾਂ ਨੂੰ ਨਹੀਂ ਪਤਾ ਉਹ ਤੁਸੀਂ ਅੱਗੇ ਮੈਸੇਜ ਦੇ ਦਿਓ। ਸ਼ੇਅਰ ਕਰਨ ਦਾ ਇੱਕ ਜ਼ਰੂਰ ਸ਼ੇਅਰ ਫੇਸਬੁੱਕ 'ਤੇ, ਇੰਸਟਾ 'ਤੇ, ਸਾਰੇ ਕਿਤੇ YouTube 'ਤੇ ਸ਼ੇਅਰ ਜ਼ਰੂਰ ਕਰਨਾ ਤੁਸੀਂ। ਜਿਹੜੀ ਵੀ ਵੀਡੀਓ ਆਵੇ ਉਹ ਵੀ ਸ਼ੇਅਰ ਕਰੋ, ਚੈਨਲ ਨੂੰ ਹੀ ਸ਼ੇਅਰ ਕਰਿਓ, ਲਿੰਕ ਚੈਨਲ ਦਾ ਸ਼ੇਅਰ ਕਰਦੇ ਜਾਇਓ ਅੱਗੇ ਦੀ ਅੱਗੇ ਮੇਰੇ ਵੀਰ। ਅਤੇ ਬਾਕੀ ਹੋਰ ਵੀ ਜਿਹੜੇ ਇਸ ਕੰਮ 'ਚ ਨਹੀਂ ਹੈਗੇ ਉਹਨਾਂ ਨੂੰ ਵੀ ਬੇਨਤੀ ਹੈ, ਸਾਰੇ ਸਾਡੇ ਵੀਰਾਂ ਨੂੰ ਵੀ ਸਾਡਾ ਸਾਥ ਦਿਓ ਤੁਸੀਂ। ਸਾਡਾ ਚੈਨਲ ਬੰਦ ਕਰਾ ਦਿੱਤਾ ਗਿਆ, ਠੀਕ ਹੈ ਜੀ, ਕਿਉਂਕਿ ਉਹਨਾਂ ਨੂੰ ਰਿਪੋਰਟਾਂ ਮਾਰਦੇ ਸੀ ਚੈਨਲ 'ਤੇ ਜਾਣ ਕੇ, ਕਿਉਂਕਿ ਜਿਹੜੇ ਸਾਨੂੰ ਸੱਚ ਨਹੀਂ ਸੁਣਨਾ ਚਾਹੁੰਦੇ ਸੀ ਉਹਨਾਂ ਨੂੰ ਇਹ ਸੀ ਵੀ ਇਹ ਸੱਚ ਦੱਸਦੇ ਨੇ। ਅਤੇ ਕਿਉਂਕਿ ਆਪਾਂ ਸਾਰਾ ਦੱਸਦੇ ਸੀ ਵੀ ਕਿਹੜੀ ਨਸਲ ਕਿਵੇਂ ਹੈ, ਕਿਹੜਾ ਕੀ ਪ੍ਰੋਸੀਜਰ ਹੈ, ਕਿਵੇਂ ਹੈ ਅਤੇ ਕਿੱਥੇ ਉੱਲਾ ਪਰਦੇ ਵੀ ਚੱਕਦੇ ਸੀ ਉੱਲਿਆਂ ਤੋਂ ਆਪਾਂ, ਤਾਂ ਕਰਕੇ ਆਪਣੇ ਨਾਲ ਇਸ ਤਰ੍ਹਾਂ ਕਰਵਾਇਆ ਗਿਆ। ਅਤੇ ਉਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਲਗਾਤਾਰ ਵੀਡੀਓ ਆਪਾਂ ਪਾਇਆ ਕਰਾਂਗੇ ਜੀ। ਇੱਕ ਦਿਨ ਛੱਡ ਕੇ ਆਪਾਂ ਵੀਡੀਓ ਪਾਉਂਦੇ ਜਾਵਾਂਗੇ ਅਤੇ ਤੁਹਾਡੇ ਨਾਲ ਲਾਈਵ ਵੀ ਹੋਣ ਲੱਗ ਗਏ ਸੀ ਆਪਾਂ। ਲਾਈਵ ਹੁਣ ਜਦੋਂ 50 ਸਬਸਕ੍ਰਾਈਬਰ, 50 ਜਾਣੇ ਜੁੜ ਗਏ, ਉਦੋਂ ਹੋਣਾ ਹੋਇਆ ਜਾਊਗਾ। ਉਹ ਤੁਸੀਂ ਕਰਾਉਣਾ ਸਾਰਾ ਕੁਛ। ਆਪਣੇ ਤਾਂ 1000 ਤੋਂ ਉੱਪਰ ਮਤਲਬ ਨਾਲ ਵੀਰ ਜੁੜੇ ਹੋਏ ਸੀ, ਭੈਣਾਂ, ਵੀਰ, ਬਜ਼ੁਰਗ ਜੁੜੇ ਹੋਏ ਸੀ। ਸਾਰਿਆਂ ਨੂੰ ਬੇਨਤੀ ਹੈ ਵੀ ਦੇਖਣ ਸਾਰ ਤੁਸੀਂ ਦੁਬਾਰਾ ਜੁੜ ਜਾਓ ਅਤੇ ਆਹ ਘੰਟੀ ਵਾਲਾ ਬਟਨ ਦੱਬ ਲਿਓ, ਆਲ ਤੁਹਾਨੂੰ ਸੁਨੇਹਾ ਮਿਲਦਾ ਰਹੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਅੱਜ ਲਈ ਇੰਨਾ ਹੀ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਉੱਥੇ ਹੀ ਲੈ ਕੇ ਆਉਣਾ ਇਹਨੂੰ, ਆਪਣੇ ਚੈਨਲ ਨੂੰ, ਜਿੱਥੋਂ ਆਪਾਂ ਤੋਂ ਖੋਹਿਆ ਗਿਆ। ਠੀਕ ਹੈ ਜੀ, ਜਿੰਨਾ ਜਲਦੀ ਬੇਨਤੀ ਹੈ ਤੁਸੀਂ ਕਰਨੀ ਹੈ ਕਿਰਪਾ। ਮੈਂ ਹੁਣ ਬਿਆਨ ਨਹੀਂ ਕਰ ਸਕਦਾ ਮਨ ਕਿੰਨਾ ਦੁਖੀ ਹੈ, ਰੋਣ ਨਿਕਲਦਾ ਹੈ, ਕਿਉਂਕਿ ਮਿਹਨਤ ਕਰੀ ਹੋਈ, ਮੈਂ ਪਹਿਲਾਂ ਵੀ ਦੱਸਿਆ ਵੀ ਬਹੁਤ ਮਿਹਨਤ ਕਰੀ ਸੀ। ਰਾਤ ਨੂੰ ਮੈਂ 12-12 ਵਜੇ ਵੀ ਵੀਡੀਓ ਪਾਉਂਦਾ ਰਿਹਾ, ਤੁਸੀਂ ਸਾਰੇ ਜਾਣਦੇ ਹੋ। ਅਤੇ ਮੈਨੂੰ ਆਸ ਹੈ ਵੀ ਤੁਸੀਂ ਮੇਰਾ ਪੂਰਾ ਸਾਥ ਦਿਓਗੇ। ਧੰਨਵਾਦ ਜੀ।